ਓਪਨ ਦੇ ਟੌਪ ਟੌਪ ਦੇ ਮੱਲ ਦੋਦੇ ਵਾਲਾ ਸੰਦੀਪ ਮਿੱਤਰੋ, ਹੈਰੀ ਦਾਰਾਪੁਰੀਆ, ਅਰਸ਼ ਲੋਹਗੜੀਆ ਮਿੱਤਰੋ, ਅਰਸ਼ ਬਰਨਾਲਾ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ 21 ਅਗਸਤ ਨੂੰ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਆ, ਜ਼ਰੂਰ ਕਰਿਓ, ਕਿਉਂਕਿ ਕੱਲ ਨੂੰ ਤਾਂ ਧੱਕ ਪੈਣ ਕੋਈ ਪੈਣੀ ਆ। ਅੱਜ ਵੀ ਮਿੱਤਰੋ ਸਿਰਾ ਹੋਊਗਾ। ਅੱਜ ਗਗਨ ਸੂਰੇ ਵਾਲੀਏ ਦੇ ਪਿੰਡ ਆ ਮਿੱਤਰੋ ਪਹਿਲਾ ਮੇਲਾ ਸੂਰੇ ਵਾਲਾ ਚ, ਸ਼੍ਰੀ ਮੁਕਤਸਰ ਸਾਹਿਬ ਚ ਅੱਜ ਟੌਪ ਦੇ ਮੈਚ ਹੋਣੇ ਆ, ਕਬੱਡੀ ਓਪਨ ਦੇ ਮੈਚ ਆ ਤੇ ਤਿੰਨ ਖਿਡਾਰੀ ਬਾਹਰੋਂ ਆ। 51,000 ਪਹਿਲਾ ਇਨਾਮ ਤੇ ਦੂਜਾ ਇਨਾਮ 41,000 ਆ ਤੇ ਬੈਸਟਾਂ ਨੂੰ ਮਿੱਤਰੋ ਸਰਪ੍ਰਾਈਜ਼ ਰੱਖਿਆ ਗਿਆ। ਇਹ ਟੂਰਨਾਮੈਂਟ ਅੱਜ ਸੂਰੇਵਾਲ ਚ ਸਿਰੇ ਦਾ ਹੋਣਾ। ਸੋ ਇਹ ਕਬੱਡੀ ਕੱਪ ਮਿੱਤਰੋ ਅੱਜ ਟੌਪ ਦਾ, ਇਹ ਮੇਲੇ ਤੇ ਸਿਰੇ ਦੀਆਂ ਟੀਮਾਂ ਅੱਜ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਓਪਨ ਦੇ ਟੌਪ ਟੌਪ ਦੇ ਮੱਲ ਦੋਦੇ ਵਾਲਾ ਸੰਦੀਪ ਮਿੱਤਰੋ, ਹੈਰੀ ਦਾਰਾਪੁਰੀਆ, ਅਰਸ਼ ਲੋਹਗੜੀਆ ਮਿੱਤਰੋ, ਅਰਸ਼ ਬਰਨਾਲੇ ਵਾਲਾ ਬਾਹਰ ਆ ਸ਼ਾਇਦ, ਪਰ ਮਿੱਤਰੋ ਬਹੁਤ ਤਗੜੇ ਮੱਲ। ਅੱਜ ਮਾਲਵੇ ਵਾਲੇ ਕਮਾਲਾਂ ਕਰਨਗੇ, ਅੱਜ ਮਾਲਵੇ ਵਾਲਿਆਂ ਨੇ ਸਿਰਾ ਕਰਨਾ ਇੱਥੇ। ਪਰ ਅੱਜ ਮਿੱਤਰੋ ਪੁਰਾਣਾ ਸਾਲਾ ਗੁਰਦਾਸਪੁਰ ਇਲਾਕੇ 'ਚ ਵੱਡਾ ਸ਼ੋਅ ਮੈਚ ਹੋਣਾ, ਸ਼ਹੀਦ ਬੀਬੀ ਸੁੰਦਰੀ ਕਬੱਡੀ ਕਲੱਬ USA ਤੇ ਦੂਜੇ ਪਾਸੇ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣ ਦੇ ਵਿੱਚ ਮਿੱਤਰੋ। ਸੋ ਦੋਨਾਂ ਟੀਮਾਂ ਦੇ ਵਿਚਕਾਰ ਵੱਡਾ ਸ਼ੋਅ ਮੈਚ। ਦਬੁਰਜੀ ਵਾਲੇ ਦੇ ਐਕਸ਼ਨ ਦੇਖਣ ਵਾਲੇ ਹੁੰਦੇ ਆ, ਮੱਖਣ ਮੱਖੀ ਮਿੱਤਰੋ, ਗੱਜਣ ਡੇਰਾ ਬਾਬਾ ਨਾਨਕ ਵਾਲਾ ਤਾਂ ਉਹਨਾਂ ਦੇ ਮਾਝੇ ਵਾਲਿਆਂ ਦੇ ਵੀ ਮਿੱਤਰੋ ਅੰਦਾਜ਼ ਦੇਖਣ ਨੂੰ ਮਿਲਣਗੇ ਅੱਜ। ਇਹ ਵੱਡਾ ਸ਼ੋਅ ਮੈਚ ਹੋਊਗਾ ਮਿੱਤਰੋ ਕਮਾਲ ਦਾ। ਇਹ ਵੀ ਟੂਰਨਾਮੈਂਟ ਅੱਜ ਟੌਪ ਦਾ, ਪਰ ਕੋਟ ਗੰਗੂ ਰਾਏ ਚ ਕੱਲ ਨੂੰ ਸਿਰਾ ਆਉਣਾ। ਪਰ ਅੱਜ ਵੀ ਮਿੱਤਰੋ ਉੱਥੇ ਬੈਸਟਾਂ ਨੂੰ ਮੋਟਰਸਾਈਕਲਾਂ 75 ਕਿਲੋ ਦੇ ਮੈਚ ਅੱਜ ਤੁਹਾਨੂੰ ਦੇਖਣ ਨੂੰ ਮਿਲਣੇ ਆ ਉੱਥੇ। ਸੋ ਉਹ ਵੀ ਕਮਾਲ ਹੋਊਗੀ ਮਿੱਤਰੋ। ਕੱਲ ਨੂੰ ਤਾਂ ਸਿਰਾ ਲੱਗਣਾ ਹੀ ਆ, ਉਹ ਟੀਮਾਂ ਦੱਸਣ ਦੀ ਕੋਸ਼ਿਸ਼ ਕਰਾਂਗੇ ਜਿੰਨਾ ਕਿ ਸਾਨੂੰ ਪਤਾ ਲੱਗੂਗਾ ਮਿੱਤਰੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਕੱਲ ਨੂੰ ਦੇਖਦੇ ਆਂ ਵੀ ਕਿੱਧਰ ਜਾਣਗੇ ਟਰੈਕਟਰ, ਕੌਣ ਜਿੱਤੂਗਾ, ਇਹ ਵੀ ਗੱਲਾਂ ਸਮੇਂ ਤੇ ਲੱਗਣਗੀਆਂ। ਧੰਨਵਾਦ।